ਸਰਸਵਾਲ ਕਲਿਆਣ ਟੀਵੀ ਪੰਜਾਬ ਵੇਖ ਲਓ ਤੁਸੀਂ ਤੇ ਬਠਿੰਡਾ ਪੁਲਿਸ ਦੇ ਵੱਲੋਂ ਇਸ ਦਰਮਿਆਨ ਹੁਣ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਨੂੰ ਲੈ ਕੇ ਤੇ ਸ਼ਰਾਬਤੀ ਅਦਸਲਾ ਦੇ ਖਿਲਾਫ ਬਿੱਡੀ ਮੁਹਿੰਮ ਦੇ ਤਹਿਤ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਦਰਅਸਲ ਬਠਿੰਡਾ ਪੁਲਿਸ ਦੇ ਵੱਲੋਂ ਵਕ-ਵਕ ਚੌਂਕਾਂ ਤੇ ਐਸਐਚਓ ਤੇ ਥਾਣਾ ਇੰਚਾਰਜ ਦੀ ਅਗਵਾਈ ਦੇ ਵਿੱਚ ਨਾਕਾਬੰਦੀ ਕੀਤੀ ਜਾ ਰਹੀ ਹੈ ਤੇ ਇਸੇ ਦਰਮਿਆਨ ਜਿਹੜੇ ਵਾਹਨ ਚਾਲਕ ਨੇ ਉਹਨਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ ਜ਼ਨਾਲੀ ਇਹਨਾਂ ਦਾ ਕਹਿਣਾ ਹੈ ਕਿ ਸ਼ਰਾਧੀਆਂ ਅੰਸਰਾਂ ਦੇ ਖਿਲਾਫ ਪੁਲਿਸ ਦੇ ਵੱਲੋਂ ਹੀ ਮੁਹਿੰਮ ਵਿੱਢੀ ਗਈ ਹੈ ਜਿਸ ਦੇ ਦਰਮਿਆਨ ਵਾਖ ਵਾਖ ਚੌਂਕਾ ਤੇ ਵਾਹਨਾ ਦੀ ਸਖਤੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਇਸ ਦੇ ਨਾਲ ਹੀ ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕੀਤੀ ਗਈ ਹੈ ਕਿ ਜਿਹੜੇ ਬੱਚੇ 18 ਸਾਲ ਤੋਂ ਘੱਟ ਨੇ ਉਹਨਾਂ ਨੂੰ ਵਾਹਨ ਨਾ ਦਿੱਤੇ ਜਾਣ ਨਹੀਂ ਤਾਂ ਉਹਨਾਂ ਤੇ ਵੀ ਸਖਤ ਕਾਰਵਾਈ ਹੋਵੇਗੀ ਤੇ ਮਾਪਿਆਂ ਤੇ ਵੀ ਇਸ ਦੇ ਦਰਮਿਆਨ ਸ਼ਾਰਤੀ ਅੰਸਰਾਂ ਨੂੰ ਵੀ ਚੇਤਾਵਨੀ ਦਿੱਤੀ ਗਈ ਹੈ ਤੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਪੁਲਿਸ ਦਾ ਸਹਿਯੋਗ ਕੀਤਾ ਜਾਵੇ। ਦਰਅਸਲ ਵੱਖ-ਵੱਖ ਚੌਂਕਾਂ ਤੇ ਪੁਲਿਸ ਦੇ ਵੱਲੋਂ ਨਾਕਾਬੰਦੀ ਕਰਕੇ ਐਹਤਿਆਤ ਦੇ ਤੌਰ ਤੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਹ ਅੱਜ ਸ਼ਹਿਰ ਦੇ ਵਿੱਚ ਅੱਜ ਕੱਲ੍ਹ ਦੇ ਹਾਲਾਤਾਂ ਦੇ ਦੇ ਹੋਏ ਨਾਕਾਬੰਦੀ ਕੀਤੀ ਗਈ ਆ। ਸਾਰੇ ਸ਼ਹਿਰ ਦੇ ਵਿੱਚ ਐਸਐਚਓਰ ਚੌਂਕੀ ਦੇ ਚਾਰਜਮੈਨ ਵੱਲੋਂ ਨਾਕਾਬੰਦੀ ਕਰਕੇ ਵਾਈਕਲਾਂ ਦੀ ਚੈਕਿੰਗ ਕਰ ਰਹੇ ਆ। ਇਦੇ ਵਿੱਚ ਜੋ ਵੀ ਬਿਨਾ ਕਾਗਜ਼ ਪੱਤਰ ਤੋਂ ਜਾਂ ਜੋ ਛੱਕੀ ਆਦਮੀ ਹਨ ਉਹਨਾਂ ਨੂੰ ਬੜੇ ਗਾਵ ਨਾਲ ਚੈੱਕ ਕਰ ਕੀਤਾ ਜਾਊਗਾ। ਇਦੇ ਵਿੱਚ ਜੋ ਵੀ ਕਈ ਬੁਲਟ ਮੋਟਰਸਾਈਕਲ ਤੇ ਪਟਾਕੇ ਵਗੈਰਾ ਪਾਉਂਦੇ ਆ ਉਹਨਾਂ ਦੇ ਵਾਸਤੇ ਪੂਰੀ ਐਸਐਸਪੀ ਸਾਹਿਬ ਦੇ ਹੁਕਮਾਂ ਵੱਡੀ ਸਖਤੀ ਨਾਲ ਇਹਨਾਂ ਨੂੰ ਬੰਦ ਕੀਤਾ ਜਾਵੇ ਪਟਾਕੇ ਵਗੈਰਾ ਪਾਉਣ ਤੋਂ ਉਹਨਾਂ ਨੂੰ ਰੋਕਿਆ ਹੈ ਅਸੀਂ ਤੇ ਜਿਹੜਾ 18 ਸਾਲ ਤੋਂ ਘੱਟ ਉਮਰ ਦੇ ਬੱਚੇ ਜਿਹੜੇ ਅੱਜ ਕੱਲ ਬਿਨਾ ਲਾਇਸੈਂਸ ਤੋਂ ਟੂ ਵੀਲਰ ਜਾਂ ਫੋਰ ਵੀਲਰ ਚਲਾ ਰਹੇ ਆ ਉਹਨਾਂ ਨੂੰ ਅਹੀ ਵਾਰਨਿੰਗ ਵੀ ਦਿੱਤੀ ਆ ਪਹਿਲਾਂ ਪ੍ਰੈਸ ਦੇ ਰਾਹੀਂ ਵੀ ਸਾਰਾ ਦੱਸਿਆ ਹੋਇਆ ਹੈ ਤੇ ਉਹਨਾਂ ਦੇ ਵਿੱਚ ਜਿਹੜੇ ਬਿਨਾਂ ਲਸਾਂਸ ਤੋਂ ਉਹਨਾਂ ਦੇ ਬਰਖਲਾਬ ਵੀ ਕਾਰਵਾਈ ਕੀਤੀ ਜਾਊਗੀ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੇ ਮਾਪੇ ਬੱਚਿਆਂ ਨੂੰ ਮੋਟਰਸਾਈਕਲ ਖਰਾਬ ਦੇਖੋ ਮਾਪਿਆਂ ਨੂੰ ਆਪ ਹੀ ਸੋਚਣਾ ਚਾਹੀਦਾ ਜਿਹੜਾ 18 ਸਾਲ ਤੋਂ ਘੱਟ ਕੋਈ ਬੱਚਾ ਬਿਨਾਂ ਲਸਾਂਸ ਤੋਂ ਕੋਈ 2-ਵੀਲਰ ਜਾਂ 4-ਵੀਲਰ ਚਲਾਉਂਦਾ ਹੈ ਕਿ ਉਹ ਗੈਰਕਾਨੂੰਨੀ ਆ ਤੇ ਮਾਪਾਪ ਨੂੰ ਚਾਹੀਦਾ ਵੀ ਆਪਦੇ ਬੱਚਾਂ ਤੇ ਕੰਟਰੋਲ ਰੱਖੇ ਤੇ ਉਹਨਾਂ ਨੂੰ ਇਹ ਚਲਾਉਣ ਨੂੰ ਵਾਇਕਲ ਨਾ ਦਿੱਤਾ ਜਾਵੇ। ਅਗਰ ਕੋਈ ਬੱਚਾ ਇਸ ਤਰ੍ਹਾਂ 18 ਸਾਲ ਤੋਂ ਘੱਟ ਉਮਰ ਦਾ ਬਿਨਾਂ ਲਾਇਸੈਂਸ ਤੋਂ ਵਾਇਕਲ ਚਲਾਉਂਦਾ ਫੜਿਆ ਗਿਆ ਤਾਂ ਉਹਨਾਂ ਦੇ ਪੇਰੈਂਟਸ 'ਤੇ ਕਾਰਵਾਈ ਕੀਤੀ ਜਾਊਗੀ। ਇੱਕ ਵਾਇਕਲ ਐਕਟ ਵੀ ਜਾਰੀ ਹੋਇਆਗਾ ਵੀ ਜੇ ਕੋਈ ਛੋਟਾ ਬੱਚਾ ਚਲਾਉਂਦਾ ਹੋਇਆ ਪਾਇਆ ਗਿਆ ਤਾਂ ਉਹਦੇ ਮਾਪਿਆਂ ਦੇ ਮਾਮਲਾ ਸਾਹਮਣੇ ਹੋਊਗਾ ਉਹਦੇ ਜਵਾਬ ਮੰਗਾਂਗੇ। ਹਾਂਜੀ ਹਾਂਜੀ ਮੋਟਰ ਵਾਈਕਲ ਐਕਟ ਦੇ ਮੁਤਾਬਕ ਉਹਨਾਂ ਦੇ ਪੇਰੈਂਟਸ ਆ ਜਿਹੜੇ ਉਹ ਇਹਦੇ ਪ੍ਰਤੀ ਲਾਇਬਲ ਹੈਗੇ ਆ ਉਹਨਾਂ ਦੇ ਉੱਤੇ ਕਾਰਵਾਈ ਹੋਊਗੀ। ਇੱਕ ਮੰਗ ਮੈਂ ਤਾਂ ਵੀ ਹੈ ਵੀ ਜਿਹੜੇ ਕਿਸੇ ਨੇ ਮੰਗਿਆ ਜੇ ਕੋਈ ਕਿਸੇ ਬੱਚੇ ਨੂੰ ਆਪਦੀ ਕੋਈ ਵੈਕਲ ਮੰਗਮਾ ਵੀ ਦੇਊਗਾ ਤਾਂ ਉਸ ਬੰਦੇ ਦੇ ਬਰਕਨਾਪ ਕਾਰਵਾਈ ਕੀਤੀ ਜਾਊਗੀ। ਇਹ ਨਾਕੇ ਤੇ ਜਦੋਂ ਆਪ ਸਟੈਕਿੰਗ ਕਰਦੇ ਆ ਜੀ। ਕਾਗਜ਼ ਦਿਖਾਉਣ ਦੀ ਥਾਂ ਤੇ ਪਹਿਲਾਂ ਮੋਬਾਈਲ ਹੀ ਫੜਾਉਂਦਾ ਜੀ। ਇਹ ਸਮਾਜ ਚ ਕੋਈ ਨਹੀਂ ਕੀ ਕਰਦਾ। ਇਹ ਸਮਾਜ ਦੇ ਵਿੱਚ ਇੱਕ ਬਰਾਈ ਆ। ਹਾਲਾਂਕਿ ਚਾਹੀਦਾ ਤਾਂ ਇਹ ਆ ਵੀ ਜਦੋਂ ਤੁਹਾਡੇ ਤੋਂ ਕੋਈ ਪੁਲਿਸ ਅਫਸਰ ਕੋਈ ਗੱਲ ਪੁੱਛ ਰਿਹਾ ਉਹਦਾ ਸਹੀ ਜਵਾਬ ਦਿੱਤਾ ਜਾਵੇ, ਡਾਕੂਮੈਂਟਸ ਦਿਖਾਏ ਜਾਣ ਤਾਂ ਕਿ ਉਹਦੀ ਤਖਲੀ ਹੋ ਸਕੇ। ਅਗਰ ਤੁਸੀਂ ਠੀਕ ਹੈਗੇ ਤਾਂ ਤੁਹਾਨੂੰ ਕੋਈ ਨਹੀਂ ਰੋਕੂਗਾ ਕੋਈ ਕੋਈ ਨਹੀਂ ਕਹੂਗਾ ਪਰ ਜੇ ਤੁਹਾਡੇ ਡਾਕੂਮੈਂਟਸ ਗਲਤ ਆ ਜਾਂ ਨਹੀਂ ਆਏ ਤਾਂ ਤੁਹਾਡੇ ਖਿਲਾਫ ਜ਼ਰੂਰ ਕਾਰਵਾਈ ਕੀਤੀ ਜਾਊਗੀ